ਪਰ ਇਹ ਲੋਕਾਂ ਨੂੰ ਸ਼ਰਮ ਹੀ ਨਹੀਂ ਹੈ, ਇਹ ਆਪਣੀ ਟੀਆਰਪੀ ਦੇ ਚੱਕਰ 'ਚ ਕਿ ਸਾਡੇ ਵਿਊ ਵੱਧ ਜਾਣ। ਇਹਨੇ ਹੁਣ ਟੀਆਰਪੀ ਰੁਕੀ ਸੀ, ਮੇਰੇ ਹਿਸਾਬ ਨਾਲ ਰੁਕੀ ਵੀ ਹੋਣੀ ਹੈ, ਤੇ ਇਹਨਾਂ ਨੇ ਕੋਈ ਇਦਾਂ ਦਾ ਕਰ ਕੰਟੈਂਟ ਪਾਉਣਾ ਕਰ ਦਿੰਦੇ ਕਿ ਸਾਡੀ ਟੀਆਰਪੀ ਵਧੇ, ਲੋਕ ਦੇਖਣਾ ਸ਼ੁਰੂ ਕਰ ਦਿੰਦੇ ਉਹਨਾਂ ਨੂੰ।
ਕਹਿੰਦੇ ਇਸ ਨੇ ਮਾਫੀ ਮੰਗ ਲਈ, ਹੁਣ ਤਾਂ ਵਿਵਾਦ ਨੂੰ ਖਤਮ ਕਰ ਦੇਣਾ ਚਾਹੀਦਾ।
ਕੋਈ ਬੰਦਾ ਮਾਰ ਕੇ ਕਿਸੇ ਤੋਂ ਮਾਫੀ ਮੰਗ ਲਓ ਉਹਦੇ ਘਰਦਿਆਂ ਤੋਂ, ਪਰ ਤਾਂ ਫਿਰ ਸਾਰਾ ਪੰਜਾਬ ਹੀ ਖਤਮ ਹੋ ਜੇ। ਤੁਸੀਂ ਆਪ ਵੀ ਹਿੰਦੂ ਧਰਮ ਨੂੰ ਉਹ ਕਰਦੇ ਹੋ ਤੇ ਤੁਸੀਂ ਇਦਾਂ ਦੀ ਵੀਡੀਓ ਬਣਾਉਂਦੇ ਕਿ ਤੁਹਾਨੂੰ ਸ਼ਰਮ ਨਹੀਂ ਆਉਂਦੀ ਇਹਨਾਂ ਲੋਕਾਂ ਨੂੰ?
क्या हिंदू संस्कृति में इतना नहीं बताया गया कि एक औरत हाथ जोड़ जोड़ के माफ़ी मांग रही है, उसको माफ़ कर देना चाहिए?
ਪੁਲਿਸ ਨੇ ਕਾਰਵਾਈ ਨਾ ਕੀਤੀ ਤਾਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ, ਇਹਨਾਂ ਤੇ ਮੁਕੱਦਮਾ ਦਰਜ ਕਰਾ ਕੇ ਛੱਡਾਂਗੇ। ਨਾ ਅਸੀਂ ਇਹਨਾਂ ਨੂੰ ਕੋਈ ਟਾਰਗੇਟ ਕੀਤਾ, ਨਾ ਅਸੀਂ ਕਰਾਂਗੇ।
ਕੁਝ ਜਥੇਬੰਦੀਆਂ ਵੀ ਇਸ ਦੇ ਵਿੱਚ ਐਂਟਰ ਹੋਈਆਂ, ਖਾਸ ਕਰਕੇ ਨਿਸ਼ਾਂਤ ਸ਼ਰਮਾ, ਉਹ ਕਹਿੰਦੇ ਕਿ ਮੇਰੀ ਭੈਣ ਆ, ਹੁਣ ਇਹਨਾਂ ਵੱਲ ਕੋਈ ਦੇਖੇਗਾ ਤਾਂ ਮੈਂ ਦੇਖਾਂਗਾ, ਇਹਨਾਂ ਨਾਲ ਡਟ ਕੇ ਖੜਾ ਮੈਂ ਇਹਨਾਂ ਦੇ।
ਜਿਹੜੇ ਇਹਨੇ ਮਾਤਾ ਦਾ ਰੋਲ ਅਦਾ ਕੀਤਾ ਤੇ ਉਹ ਬਿਲਕੁਲ ਗਲਤ ਸੀਗਾ, ਉਹ ਨਹੀਂ ਕਰਨਾ ਚਾਹੀਦਾ ਸੀ। ਬਾਕੀ ਨਿਸ਼ਾਂਤ ਬਾਈ ਸੋਚਣਾ ਚਾਹੀਦਾ ਉਹਨਾਂ ਨੂੰ ਵੀ ਇਦਾਂ ਦੇ ਗਲਤ ਬੰਦਿਆਂ ਦੀ ਉਹ ਨਹੀਂ ਕਰਨੀ ਚਾਹੀਦੀ ਸੀ ਮੇਰੇ ਹਿਸਾਬ ਨਾਲ ਤਾਂ। ਕਿੰਨੀਆਂ ਸ਼ਿਵ ਸੈਨਾ ਨੇ, ਕਿੰਨੇ ਉਹ ਨੇ ਹਿੰਦੂ ਸੰਗਠਨ ਨੇ, ਉਹ ਕਿਉਂ ਨਹੀਂ ਮੂਹਰੇ ਆ ਰਹੇ? ਅੱਜ ਆਉਣ ਦੀ ਲੋੜ ਹੈ ਨਾ ਇਹਨਾਂ ਨੂੰ। ਤੇ ਇਦਾਂ ਦੇ ਲੋਕਾਂ ਦੇ ਮੁਕੱਦਮਾ ਦਰਜ ਜ਼ਰੂਰ ਹੋਵੇ। ਮੈਂ ਤਾਂ ਇਹ ਕਹਿੰਦਾ, ਚੰਡੀਗੜ੍ਹ ਪ੍ਰਸ਼ਾਸਨ ਨੂੰ ਮੇਰੀ ਮੰਗ ਹੈ ਕਿ ਇਹਨਾਂ ਦੇ ਮੁਕੱਦਮਾ ਦਰਜ ਹੋ। ਜੇ ਇਹਨਾਂ ਨੇ ਵੀ ਨਾ ਮੁਕੱਦਮਾ ਦਰਜ ਕੀਤਾ ਤਾਂ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ, ਥਾਣੇ ਦੇ ਅੱਗੇ ਜਾ ਕੇ ਧਰਨਾ ਲਾਵਾਂਗੇ, ਐਸਐਸਪੀ ਦਾ ਘਿਰਾਓ ਜ਼ਰੂਰ ਕਰਾਂਗੇ।
ਪਿਛਲੇ ਕਈ ਦਿਨਾਂ ਤੋਂ ਪਾਇਲ ਮਲਿਕ ਦਾ ਮੁੱਦਾ ਬੜੇ ਚਰਚਾ ਦੇ ਵਿੱਚ ਆ, ਤਾਂ ਉਸ ਦੇ ਵੱਲੋਂ ਕਾਲੀ ਮਾਤਾ ਦਾ ਭੇਸ ਬਣਾਇਆ ਗਿਆ ਸੀ, ਜਿਸ ਤੋਂ ਬਾਅਦ ਵਿਵਾਦ ਉੱਠਿਆ। ਬੜੀ ਸਖਤੀ ਦੇ ਨਾਲ ਕਾਰਵਾਈ ਦੀ ਮੰਗ ਲੋਕਾਂ ਨੇ ਕੀਤੀ। ਕਿਹਾ ਗਿਆ ਕਿ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਗਈ ਆ। ਕਈ ਲੋਕ ਤਾਂ ਇਹ ਵੀ ਸੋਚਦੇ ਨੇ ਕਿ ਜਿਹੜੇ ਸੋਸ਼ਲ ਮੀਡੀਆ ਤੇ ਇਨਫਲੂਐਂਸਰ ਨੇ ਉਹ ਆਪਣੀ ਟੀਆਰਪੀ ਦੇ ਲਈ, ਆਪਣੇ ਲਾਈਕ ਵਧਾਉਣ ਦੇ ਲਈ ਅਜਿਹੇ ਕਾਰਨਾਮੇ ਕਰਦੇ ਨੇ। ਉਸ ਤੋਂ ਬਾਅਦ ਜਦੋਂ ਵਿਵਾਦ ਭਖ ਜਾਂਦਾ, ਫਿਰ ਇਹਨਾਂ ਲੋਕਾਂ ਦੇ ਵੱਲੋਂ ਮਾਫੀ ਮੰਗ ਲਈ ਜਾਂਦੀ ਆ। ਤਾਂ ਫਿਰ ਹਰ ਚੀਜ਼ ਮਾਫੀ ਦਾ ਹੱਲ ਨਹੀਂ ਹੈ। ਪਹਿਲਾਂ ਤੁਸੀਂ ਵਿਵਾਦ ਖੜਾ ਕਰ ਦਿਓ, ਲੋਕਾਂ ਨੂੰ ਭੜਕਾ ਦਿਓ, ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਓ, ਫਿਰ ਤੁਸੀਂ ਕਹਿ ਦਿਓ ਕਿ ਅਸੀਂ ਹੁਣ ਮਾਫੀ ਮੰਗ ਲੈਂਦੇ ਹਾਂ। ਤਾਂ ਹੁਣ ਇਹ ਮਾਮਲਾ ਜਿਹੜਾ ਚੰਡੀਗੜ੍ਹ ਪੁਲਿਸ ਦੇ ਕੋਲ ਪਹੁੰਚਿਆ ਹੈ। ਸਮਾਜ ਸੇਵਾ ਕਰਨ ਵਾਲੇ ਸਿਮਰਨਜੀਤ ਸਿੰਘ ਮਾਨ ਨੇ ਚੰਡੀਗੜ੍ਹ ਦੇ ਐਸਐਸਪੀ ਦੇ ਨਾਲ ਮੁਲਾਕਾਤ ਕੀਤੀ ਆ, ਤਾਂ ਪਾਇਲ ਮਲਿਕ, ਅਰਮਾਨ ਮਲਿਕ ਤੇ ਕ੍ਰਿਤਿਕਾ ਮਲਿਕ ਦੇ ਖਿਲਾਫ ਐਫ ਆਈ ਆਰ ਦਰਜ ਕਰਨ ਦੀ ਮੰਗ ਕੀਤੀ ਹੈ ਕਿ ਇਹਨਾਂ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਹੋਵੇ ਤੇ ਇਹਨਾਂ ਨੂੰ ਸਖਤੀ ਦੇ ਨਾਲ ਪੁੱਛਿਆ ਜਾਵੇ ਕਿ ਤੁਸੀਂ ਅਜਿਹਾ ਕਿਉਂ ਕੀਤਾ। ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਐਸਐਸਪੀ ਦੇ ਨਾਲ ਮੁਲਾਕਾਤ ਕਰਕੇ ਆਏ ਹੋ, ਕਿਸ ਤਰੀਕੇ ਦੀ ਮੰਗ ਹੋਈ ਆ, ਕੰਪਲੇਂਟ ਦਿੱਤੀ ਆ, ਕੰਪਲੇਂਟ ਦੇ ਵਿੱਚ ਕੀ ਕੀ ਜ਼ਿਕਰ ਕੀਤਾ?
ਦੇਖੋ ਜੀ, ਕੰਪਲੇਂਟ ਦੇ ਵਿੱਚ ਜ਼ਿਕਰ ਦੀ ਗੱਲ ਕਰੀਏ ਆਪਾਂ, ਉਹ 'ਚ ਜਿਹੜੇ ਕਹਿੰਦੇ ਨੇ ਕਾਲੀ ਮਾਤਾ ਦਾ ਰੋਲ ਕੀਤਾ ਸੀਗਾ ਪਾਇਲ ਮਲਿਕ ਨੇ, ਤੇ ਦੂਜਾ ਇੱਕ ਇਹਦੀ ਕ੍ਰਿਤਿਕਾ ਮਾਲਿਕ ਤੇ ਅਰਮਾਨ ਮਲਿਕ ਦੇ ਘਰ ਵਾਲੀ ਤੇ ਅਰਮਾਨ ਮਲਿਕ, ਉਹਨਾਂ ਨੇ ਇੱਕ ਹਨੂਮਾਨ ਦਾ ਰੋਲ ਰੋਲ ਕੀਤਾ ਇਹਨਾਂ ਨੇ। ਮਤਲਬ ਦੇਖੋ, ਇੱਕ ਸਾਡੇ ਧਰਮ ਨੂੰ ਠੇਸ ਪਹੁੰਚਾਉਣ ਵਾਲੀ ਗੱਲ ਹੈ, ਇੱਕ ਹਿੰਦੂ ਨੂੰ ਬਦਨਾਮ ਕਰਨ ਦੀ ਕਰਦੇ ਪਏ ਨੇ, ਬਦਨਾਮ ਹੀ ਹੋ ਗਿਆ ਨਾ ਇਹ। ਲੋਕ ਤਾਂ ਕਹਿੰਦੇ ਇਦਾਂ ਚੀਜ਼ਾਂ ਬੰਦ ਹੋਣੇ। ਸਾਡੇ ਪੰਜਾਬ 'ਚ ਇੱਕ ਸਰਕਾਰ ਨਵਾਂ ਕਾਨੂੰਨ ਲੈ ਕੇ ਆ ਰਹੀ ਹੈ ਕਿ ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ, ਇਹਨਾਂ ਦੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਕਿ ਕੋਈ ਇਦਾਂ ਦਾ ਬੰਦਾ ਕੋਈ ਗਲਤ ਨਾ ਉਹ ਕਰੇ। ਪਰ ਇਹ ਲੋਕਾਂ ਨੂੰ ਸ਼ਰਮ ਹੀ ਨਹੀਂ ਹੈ, ਇਹ ਆਪਣੀ ਟੀਆਰਪੀ ਦੇ ਚੱਕਰ 'ਚ ਕਿ ਸਾਡੇ ਵਿਊ ਵੱਧ ਜਾਣ। ਇਹਨੇ ਹੁਣ ਟੀਆਰਪੀ ਰੁਕੀ ਸੀ, ਮੇਰੇ ਹਿਸਾਬ ਨਾਲ ਰੁਕੀ ਵੀ ਹੋਣੀ ਹੈ, ਤੇ ਇਹਨਾਂ ਨੇ ਕੋਈ ਇਦਾਂ ਦਾ ਕਰ ਕੰਟੈਂਟ ਪਾਉਣਾ ਕਰ ਦਿੰਦੇ ਕਿ ਸਾਡੀ ਟੀਆਰਪੀ ਵਧੇ, ਲੋਕ ਦੇਖਣਾ ਸ਼ੁਰੂ ਕਰ ਦਿੰਦੇ ਉਹਨਾਂ ਨੂੰ। ਪਰ ਇਹਨਾਂ ਨੂੰ ਦੇਖਣਾ ਬੰਦ ਕਰੋ, ਰਿਕੁਐਸਟ ਵਾਲੀ ਗੱਲ ਹੈ, ਇਹਨਾਂ ਨੂੰ ਨਾ ਦੇਖੋ, ਨਾ ਦੇਖਣ ਦੀ ਲੋੜ ਹੈ ਇਹਨਾਂ ਨੂੰ। ਤੇ ਇਹਨਾਂ ਤੇ ਜਿਹੜੀ ਅਸੀਂ ਅੱਜ ਐਸਪੀ ਸਾਹਿਬ ਨਾਲ ਚੰਡੀਗੜ੍ਹ ਨਾਲ ਮੁਲਾਕਾਤ ਕਰਕੇ ਆਏ, ਉਹਨਾਂ ਨੇ ਕਿ ਜਿਹੜੀ ਇਹਨਾਂ ਤੇ ਬਣਦੀ ਕਾਰਵਾਈ ਉਹ ਜ਼ਰੂਰ ਕਰਨਗੇ, ਇਹਨਾਂ ਤੇ ਮੁਕੱਦਮਾ ਦਰਜ ਕਰਾਵਾਂਗੇ ਜ਼ਰੂਰ।
ਪਰ ਜਿਹੜੀ ਪਾਇਲ ਮਲਿਕ ਆ, ਉਸਨੇ ਇਹ ਕੁਤਾਹੀ ਕੀਤੀ, ਉਸ ਤੋਂ ਬਾਅਦ ਮੰਦਿਰ 'ਚ ਜਾ ਕੇ ਮਾਫੀ ਮੰਗੀ। ਉਹ ਕਹਿੰਦੇ ਇਸ ਨੇ ਮਾਫੀ ਮੰਗ ਲਈ, ਹੁਣ ਤਾਂ ਵਿਵਾਦ ਨੂੰ ਖਤਮ ਕਰ ਦੇਣਾ ਚਾਹੀਦਾ।
ਬਾਈ ਜੀ, ਜੇ ਮਾਫੀ ਮੰਗ ਲਈ, ਜੇ ਕੋਈ ਬੰਦਾ ਮਾਰ ਕੇ ਕਿਸੇ ਤੋਂ ਮਾਫੀ ਮੰਗ ਲਈ ਉਹਦੇ ਘਰਦਿਆਂ ਤੋਂ, ਪਰ ਤਾਂ ਫਿਰ ਸਾਰਾ ਪੰਜਾਬ ਹੀ ਖਤਮ ਹੋ ਜੇ। ਕੋਈ ਗਲਤੀ ਕਰਕੇ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀਆਂ ਹੋਈਆਂ ਨੇ ਜਾਂ ਹੋਰ ਧਰਮ ਦੀ ਬੇਅਦਬੀ, ਉਹ ਵੀ ਫਿਰ ਗਲਤੀ ਮੰਗ ਲੈਣ, ਉਹ ਕੱਲ ਜੇਲ੍ਹ ਸਜ਼ਾ ਕੱਟ ਰਹੇ ਨੇ, ਜੇਲ੍ਹਾਂ ਕੱਟ ਰਹੇ ਨੇ, ਫਿਰ ਉਹ ਤਾਂ ਮਾਫੀ ਮੰਗ ਲਓ, ਮੁੱਦਾ ਖਤਮ ਹੈ। ਆਹ ਕਿਹੜੇ ਕੰਮਾਂ ਚੋਂ ਕੰਮ ਹੈ? ਤੁਸੀਂ ਵੀਡੀਓ ਬਣਾਉਣਾ, ਕੋਈ ਕੰਟੈਂਟ ਹੋਰ ਬਣਾ ਲਓ, ਹੋਰ ਕੋਈ ਵੀਡੀਓ ਬਣਾ ਲਓ ਜਿਹੜੀ ਲੋਕਾਂ ਨੂੰ ਵੀ ਵਧੀਆ ਰਸਤਾ ਦੇਖੇ ਕਿ ਹਾਂ ਵੀਡੀਓ ਬਣਾਉਣ ਦਾ ਤਰੀਕਾ ਵਧੀਆ ਸੀਗਾ। ਆਹ ਤੁਸੀਂ ਗਲਤ ਵੀਡੀਓ ਬਣਾ, ਤੁਹਾਡਾ ਕੀ ਮਤਲਬ? ਜਿਹੜੀ ਸਾਡੇ ਧਰਮ ਨੂੰ ਠੇਸ ਵਧੇ, ਸੰਤਾਨ ਹਿੰਦੂ ਧਰਮ ਦੀ ਗੱਲ ਕਰੀਏ, ਉਹਨਾਂ ਨੂੰ ਤੁਸੀਂ ਇਦਾਂ ਦੀਆਂ ਵੀਡੀਓ ਕਿਉਂ ਪਾਉਂਦੇ? ਤੁਸੀਂ ਆਪ ਵੀ ਹਿੰਦੂ ਧਰਮ ਨੂੰ ਉਹ ਕਰਦੇ ਹੋ, ਤੇ ਤੁਸੀਂ ਇਦਾਂ ਦੀ ਵੀਡੀਓ ਬਣਾਉਂਦੇ ਕਿ ਤੁਹਾਨੂੰ ਸ਼ਰਮ ਨਹੀਂ ਆਉਂਦੀ ਇਹਨਾਂ ਲੋਕਾਂ ਨੂੰ? ਇਹ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਜਿਹੜੇ ਕਰਕੇ ਵੀ ਨਾ ਵੀਡੀਓ, ਮਤਲਬ ਵੀਡੀਓ ਵਾਇਰਲ ਕਰ ਦਿੰਦੇ, ਫਿਰ ਬਾਅਦ ਚ ਮਾਫੀਆਂ ਮੰਗ ਲਓ। ਇਹ ਕਿਹੜੀ ਕਿਤਾਬ 'ਚ ਲਿਖਿਆ?
ਉਹ ਮੈਂ ਉਹਦੇ ਉਹਨਾਂ ਦੇ ਪਤੀ ਦਾ ਬਿਆਨ, ਅਰਮਾਨ ਮਲਿਕ ਦਾ ਬਿਆਨ ਸੁਣ ਰਿਹਾ ਸੀ ਇੱਕ ਇੰਟਰਵਿਊ ਦੇ ਵਿੱਚ Rozana Spokesman ਤੇ ਵੀ, ਹੋਰ ਵੀ ਹੈ ਨਾ ਉਹਨਾਂ ਦਾ ਬਿਆਨ। ਉਹ ਕਹਿੰਦੇ ਕਿ ਅਸੀਂ ਨੇ ਹੁਣ ਮਾਫੀ ਮੰਗ ਲਈ, ਤਾਂ ਫਿਰ ਜੇਕਰ ਤੁਸੀਂ ਇੰਨੇ ਹੀ ਸਾਡੇ ਤੋਂ ਦੁਖੀ ਹੋ ਤਾਂ ਅਸੀਂ ਤੁਹਾਨੂੰ ਇੰਨੇ ਹੀ ਚੁੱਭਦੇ, ਸਾਡੇ ਘਰੇ ਆ ਜਾਓ, ਸਾਨੂੰ ਕਿਰਪਾਨਾਂ ਦੇ ਨਾਲੇ ਵੱਢ ਦਿਓ।
ਬਾਈ ਜੀ, ਅਸੀਂ ਕਿਉਂ ਵੱਢਣਾ ਕਿਰਪਾਨਾਂ ਨਾਲ? ਅਸੀਂ ਕਾਨੂੰਨ ਦੀ ਉਲੰਘਣਾ ਥੋੜੀ ਕਰ ਸਕਦੇ ਹਾਂ। ਅਸੀਂ ਤਾਂ ਕੰਪਲੇਂਟ ਕਰ ਕਾਨੂੰਨ ਦਾ ਉਲੰਘਣਾ ਥੋੜੀ ਕਰ ਸਕਦੇ ਹਾਂ। ਅਸੀਂ ਕਿਉਂ ਵੱਢਾਂਗੇ? ਨਾ ਸਾਨੂੰ ਵੱਢਣ ਦੀ ਲੋੜ ਆ। ਅਸੀਂ ਤਾਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ, ਜੇ ਪੁਲਿਸ ਨੇ ਕਾਰਵਾਈ ਨਾ ਕੀਤੀ ਤਾਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ, ਇਹਨਾਂ ਤੇ ਮੁਕੱਦਮਾ ਦਰਜ ਕਰਾ ਕੇ ਛੱਡਾਂਗੇ। ਨਾ ਅਸੀਂ ਇਹਨਾਂ ਨੂੰ ਕੋਈ ਟਾਰਗੇਟ ਕੀਤਾ, ਨਾ ਅਸੀਂ ਕਰਾਂਗੇ। ਸਾਨੂੰ ਨਹੀਂ ਪਤਾ ਇਹਨਾਂ ਦੋ ਵਿਆਹ ਕਰਾਏ, ਤਿੰਨ, ਸਾਨੂੰ ਕੋਈ ਮਤਲਬ ਨਹੀਂ। ਸਾਨੂੰ ਪਾਇਲ ਮਲਿਕ ਜਿਹੜਾ ਇਹਨਾਂ ਨੇ ਕਾਲੀ ਮਾਤਾ ਦਾ ਇੱਕ ਰੋਲ ਅਦਾ ਕੀਤਾ ਤੇ ਇੱਕ ਇਹਦੇ ਹਨੂਮਾਨ ਜੀ ਦਾ ਕੀਤਾ, ਸਾਨੂੰ ਹਿੰਦੂ ਧਰਮ, ਸਾਰੇ ਧਰਮ ਨੂੰ ਇਕੱਠੇ ਹੋਣ ਦੀ ਲੋੜ ਹੈ ਤੇ ਇਹਨਾਂ ਤੇ ਜਿਹੜਾ ਮੁਕੱਦਮਾ ਦਰਜ ਹੋਵੇ, ਅੱਗੇ ਨੂੰ ਚਾਰ ਬੰਦੇ ਨੂੰ ਹੋਰ ਵੀ ਕੰਨ ਹੋ ਜਾਣ ਕਿ ਅਸੀਂ ਆਹ ਕੰਮ ਕਰਨ ਤੋਂ ਪਹਿਲਾਂ ਸੋਚਣਗੇ ਵੀ ਅਸੀਂ ਇਹ ਕੰਮ ਕਰੀਏ ਨਾ ਕਰੀਏ।
ਮੁਲਾਕਾਤ ਕੀਤੀ ਐਸਐਸਪੀ ਨੇ, ਕੀ ਕਿਹਾ ਚੰਡੀਗੜ੍ਹ ਦੇ ਨੇ, ਕੀ ਕੀ ਕਿਹਾ ਉਹਨਾਂ ਨੇ ਇਸ ਕੰਪਲੇਂਟ ਤੋਂ ਬਾਅਦ?
ਦੇਖੋ ਜੀ, ਅੱਜ ਉਹਨਾਂ ਨੇ ਕੰਪਲੇਂਟ ਮਾਰਕ ਕਰਤੀ ਸੈਕਟਰ ਉਨਤਾਲੀ ਥਾਣਾ ਚੰਡੀਗੜ੍ਹ 'ਚ। ਉਹਨਾਂ ਨੇ ਇਹ ਕਿਹਾ ਕਿ ਜਿਹੜੀ ਬਣਦੀ ਕਾਰਵਾਈ ਹੋਈ ਇਹਨਾਂ ਨੇ ਉੱਤੇ ਮੁਕੱਦਮਾ ਦਰਜ ਹੋਏਗਾ, ਜਿਹੜੀ ਕਾਨੂੰਨੀ ਕਾਰਵਾਈ ਉਹ ਜ਼ਰੂਰ ਕਰਨਗੇ। ਸੈਕਟਰ ਉਨਤਾਲੀ ਇੰਸਪੈਕਟਰ ਸਾਹਿਬ ਨਾਲ ਜਾ ਕੇ ਮਿਲਾਂਗੇ ਉਹਨਾਂ ਨੂੰ ਤੇ ਐਸਐਸਪੀ ਨੇ ਮਾਰਕ ਕਰ ਦਿੱਤੀ ਉੱਥੇ ਕੰਪਲੇਂਟ।
ਇੱਕ ਚੀਜ਼ ਹੋਰ ਵੀ ਆਈ, ਕੁਝ ਜਥੇਬੰਦੀਆਂ ਵੀ ਇਸ ਦੇ ਵਿੱਚ ਐਂਟਰ ਹੋਈਆਂ, ਖਾਸ ਕਰਕੇ ਨਿਸ਼ਾਂਤ ਸ਼ਰਮਾ, ਉਹ ਕਹਿੰਦੇ ਕਿ ਮੇਰੀ ਭੈਣ ਆ, ਹੁਣ ਇਹਨਾਂ ਵੱਲ ਕੋਈ ਦੇਖੇਗਾ ਤਾਂ ਮੈਂ ਦੇਖਾਂਗਾ, ਇਹਨਾਂ ਨਾਲ ਡਟ ਕੇ ਖੜਾ ਮੈਂ ਇਹਨਾਂ ਦੇ ਵਿੱਚ।
ਬਾਈ ਜੀ ਦੇਖੋ, ਕੋਈ ਵੀ ਹੋਵੇ, ਚਾਹੇ ਕਿਸੇ ਦੀ ਵੀ ਤੁਸੀਂ ਗੱਲ ਕਰਦੇ ਹੋ, ਦੇਖੋ ਕਾਨੂੰਨ ਦੀ ਅਸੀਂ ਉਲੰਘਣਾ ਨਹੀਂ ਕਰ ਸਕਦੇ। ਜਿਹੜੀ ਅਸੀਂ ਕਾਨੂੰਨੀ ਕਾਰਵਾਈ ਅਸੀਂ ਕਰਾਂਗੇ ਔਰ ਕਰਾ ਕੇ ਛੱਡਾਂਗੇ। ਮੁਕੱਦਮਾ ਜਿਹੜਾ ਦਰਜ ਉਹ ਜ਼ਰੂਰ ਕਰਾ ਕੇ, ਅਸੀਂ ਕਿਸੇ ਨੂੰ ਗਲਤ ਨਹੀਂ ਕੋਈ ਕਮੈਂਟਬਾਜ਼ੀ ਨਹੀਂ ਕਰਨਾ ਚਾਹੀਦਾ। ਸਾਨੂੰ ਉਹਨਾਂ ਨੂੰ ਵੀ ਸਾਡੇ ਸਾਥ ਦੇਣਾ ਚਾਹੀਦਾ। ਮਤਲਬ ਇਹ ਨਹੀਂ ਕੋਈ ਗਲਤ ਕੰਮ ਕਰਕੇ ਕੋਈ ਸੌਰੀ ਫੀਲ ਕਰ ਲੇ। ਕਿਹੜੀ ਕਿਤਾਬ 'ਚ ਲਿਖਿਆ ਬਾਈ, ਕਿਹੜੇ ਉਹ 'ਚ ਲਿਖਿਆ, ਦੱਸੋ ਤਾਂ ਸਹੀ ਮੈਨੂੰ। ਪਰ ਇਹ ਕੰਟੈਂਟ ਪਾਉਣਾ ਵੀਡੀਓ ਦਾ ਗਲਤ ਸੀਗਾ, ਬਟ ਲੇਕਿਨ ਜਿਹੜੀ ਇਹ ਗੱਲ ਕਰੀਏ ਆਪਾਂ ਜਿਹੜੇ ਇਹਨੇ ਮਾਤਾ ਦਾ ਰੋਲ ਅਦਾ ਕੀਤਾ ਤੇ ਉਹ ਬਿਲਕੁਲ ਗਲਤ ਸੀਗਾ, ਉਹ ਨਹੀਂ ਕਰਨਾ ਚਾਹੀਦਾ ਸੀ। ਬਾਕੀ ਨਿਸ਼ਾਂਤ ਭਾਈ ਸੋਚਣਾ ਚਾਹੀਦਾ ਉਹਨਾਂ ਨੂੰ ਵੀ ਇਦਾਂ ਦੇ ਗਲਤ ਬੰਦਿਆਂ ਦੀ ਉਹ ਨਹੀਂ ਕਰਨੀ ਚਾਹੀਦੀ ਸੀ ਮੇਰੇ ਹਿਸਾਬ ਨਾਲ ਤਾਂ। ਉਹਨਾਂ ਨੂੰ ਵੀ ਦੇਖੋ ਬਹੁਤ ਵਧੀਆ ਇਨਸਾਨ ਨੇ ਉਹ ਵੀ, ਨਹੀਂ ਉਹਦੀ ਮੈਂ ਨਿੰਦਾ ਕਰਦਾ, ਉਹ ਵੀ ਬਹੁਤ ਵਧੀਆ ਇਨਸਾਨ ਨੇ, ਪਰ ਲੋਕ ਇਦਾਂ ਦੇ ਲੋਕਾਂ ਦੀ ਇਹਨਾਂ ਦੀ ਹੈਲਪ ਨਹੀਂ ਕਰਨੀ ਚਾਹੀਦੀ ਸੀ ਉਹਨਾਂ ਨੂੰ। ਸਿੱਧੀ ਗੱਲ ਤਾਂ ਇਹੀ ਹੈ, ਕਿਉਂਕਿ ਮਤਲਬ ਕੋਈ ਵੀ ਕਰੇ ਤਾਂ ਸੌਰੀ ਮੰਗ ਲਓ। ਸਾਡੇ ਗੁਰੂ ਗ੍ਰੰਥ ਦੀਆਂ ਬੇਅਦਬੀ ਹੁੰਦੀ, ਜੇ ਪੰਜਾਬ 'ਚ ਕਿਤੇ ਗੁਰੂ ਗ੍ਰੰਥ ਦੇ ਹੁੰਦਾ ਕੱਦਾ ਮੁਕੱਦਮਾ ਦਰਜ ਹੋਇਆ ਹੋਣਾ ਸੀ, ਜੇਲ੍ਹ 'ਚ ਡੱਕਿਆ ਹੋਣਾ ਸੀ ਇਸ ਟਾਈਮ ਤੱਕ ਤਾਂ। ਦੇਖੋ ਸਿੱਖਾਂ 'ਚ ਇੰਨਾ ਮਤਲਬ ਕੱਟ ਮਿੰਟੋ ਮਿੰਟੀ ਕਰ ਲੈਂਦੇ ਨੇ। ਦੇਖੋ ਹਿੰਦੂ ਇਕੱਠੇ ਹੋਣ ਦੀ ਲੋੜ ਹੈ, ਕਿੰਨੀਆਂ ਸ਼ਿਵ ਸੈਨਾ ਨੇ, ਕਿੰਨੇ ਉਹ ਨੇ ਹਿੰਦੂ ਸੰਗਠਨ ਨੇ, ਉਹ ਕਿਉਂ ਨਹੀਂ ਮੂਹਰੇ ਆ ਰਹੇ? ਅੱਜ ਆਉਣ ਦੀ ਲੋੜ ਹੈ ਨਾ ਇਹਨਾਂ ਨੂੰ ਕਿ ਸਾਹਮਣੇ ਆਵੇ, ਕਹਿੰਦੇ ਮੁਕੱਦਮਾ ਦਰਜ ਹੋਵੇ। ਅੱਗੇ ਨੂੰ ਜੇ ਗਲਤੀ ਵੀ ਕਰਨ ਸੌ ਵਾਰ ਸੋਚਣਗੇ ਵੀ ਕੀ ਕੀਤਾ ਗਿਆ।
ਹੁਣ ਤੁਸੀਂ ਕੰਪਲੇਂਟ ਦਿੱਤੀ, ਤੁਸੀਂ ਦਸਤਾਰ ਸਜਾਉਂਦੇ ਹੋ, ਕਈ ਲੋਕ ਤੁਹਾਡੇ ਤੇ ਵੀ ਸਵਾਲ ਚੁੱਕਣਗੇ ਕਿ ਤੁਸੀਂ ਕਿਉਂ ਕੰਪਲੇਂਟ ਦਿੱਤੀ, ਤੁਸੀਂ ਕਿਹੜਾ ਹਿੰਦੂ ਧਰਮ ਦੇ ਵਿੱਚੋਂ, ਕਿ ਕਹਿਣਗੇ ਤੁਸੀਂ ਵੀ ਫੇਮ ਲਈ ਲੈਣ ਦੇ ਲਈ ਕੰਮ ਕਰ ਰਹੇ ਹੋ।
ਗੱਲ ਤਾਂ ਫੇਮ ਦੀ ਨਹੀਂ, ਕੋਈ ਫੇਮ ਦੀ ਕਿਹੜੀ ਗੱਲ ਹੈ ਬਈ ਇਹ ਦੱਸੋ? ਫੇਮ ਤਾਂ ਆਪਾਂ ਨਾ ਕਦੇ ਖੱਟਿਆ ਨਾ ਖੱਟਾਂਗੇ। ਦੂਜੀ ਗੱਲ ਦੇਖੋ, ਸਾਰੇ ਧਰਮ ਇੱਕ ਬਰਾਬਰ ਨੇ। ਸਾਡਾ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਇਹਨਾਂ ਨੇ ਕਿਉਂ ਬਦਨਾਮੀ ਕੀਤੀ ਉਹਨਾਂ ਦੀ? ਸਾਡੇ ਵੀ ਗੁਰੂ, ਅਸੀਂ ਵੀ ਸਿਰ ਝੁਕਾਉਂਦੇ ਨੇ। ਮੈਂ ਮੰਦਿਰ ਵੀ ਜਾਂਦਾ, ਗੁਰਦੁਆਰੇ ਵੀ ਜਾਂਦਾ, ਹਰ ਕਿਤੇ ਜਾਂਦਾ, ਪਰ ਇਹਨਾਂ ਦੇ ਮੰਗ ਥੋੜੀ ਮੈਂ ਕਿਸੇ ਦਾ ਰੋਲ ਕਹੋ ਕਰ ਰੋਲ ਕਰਕੇ ਆਪਣੀ ਟੀਆਰ ਉਹ ਹੈ ਟੀਆਰਪੀ ਵਧਾਉਣਾ, ਉਹਨੂੰ ਕਹਿੰਦੇ ਪਬਲਿਕ ਸਿਟੀ ਕੀ ਸਟੰਟ ਬਹੁਤ ਤਗੜਾ ਖੇਲਿਆ, ਉਹ ਹੈ ਜੀ ਫੇਮ ਖੱਟਣਾ। ਤਾਂ ਮੈਂ ਕਾਹਦਾ ਫੇਮ ਖੱਟਣਾ, ਮੈਂ ਤਾਂ ਸੱਚ ਦੀ ਆਵਾਜ਼ ਨੂੰ ਬੁਲੰਦ ਕੀਤਾ। ਬਾਕੀ ਮੈਂ ਕੰਪਲੇਂਟ ਦੀ ਤੁਹਾਨੂੰ ਕਾਪੀ ਵੀ ਦਿਖਾ ਦਿੰਦਾ, ਇਹ ਕੰਪਲੇਂਟ ਦੇ ਕੇ ਆਇਆ ਜੀ ਮੈਂ, ਇਹ ਕੰਪਲੇਂਟ ਹੈ। ਬਾਕੀ ਤੁਹਾਨੂੰ ਡਾਇਰੀ ਨੰਬਰ ਤੁਹਾਨੂੰ ਮੈਂ ਉਹ ਵੀ ਦਿਖਾ ਦਿੰਦਾ। ਤੇ ਇਦਾਂ ਦੇ ਲੋਕਾਂ ਦੇ ਮੁਕੱਦਮਾ ਦਰਜ ਜ਼ਰੂਰ ਹੋਵੇ, ਮੈਂ ਤਾਂ ਇਹ ਕਹਿੰਦਾ ਚੰਡੀਗੜ੍ਹ ਪ੍ਰਸ਼ਾਸਨ ਨੂੰ ਮੇਰੀ ਮੰਗ ਹੈ ਕਿ ਇਹਨਾਂ ਦੇ ਮੁਕੱਦਮਾ ਦਰਜ ਹੋ। ਜੇ ਇਹਨਾਂ ਨੇ ਵੀ ਨਾ ਮੁਕੱਦਮਾ ਦਰਜ ਕੀਤਾ ਤਾਂ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ, ਥਾਣੇ ਦੇ ਅੱਗੇ ਜਾ ਕੇ ਧਰਨਾ ਲਾਵਾਂਗੇ, ਐਸਐਸਪੀ ਦਾ ਘਿਰਾਓ ਜ਼ਰੂਰ ਕਰਾਂਗੇ। ਤੇ ਇਹ ਉਹਦੀ ਆਪਣੇ ਜਿਹੜੀ ਕੰਪਲੇਂਟ ਰਜਿਸਟਰਡ ਹੋਈ ਹੈ ਜੀ। ਠੀਕ ਹੈ ਜੀ।
ਬਿਲਕੁਲ। ਤੇ ਇਹ ਵੀ ਹੁੰਦਾ ਕਈ ਵਾਰ, ਇਹ ਵੀ ਇਸ ਵਿਵਾਦ ਦੇ ਦੌਰਾਨ ਗੱਲਾਂ ਚੱਲੀਆਂ ਵੀ ਜਦੋਂ ਝਾਕੀਆਂ ਨਿਕਲਦੀਆਂ ਨੇ ਜਾਂ ਫਿਰ ਜਗਰਾਤੇ ਚੱਲਦੇ ਨੇ ਤਾਂ ਉਦੋਂ ਵੀ ਕਈ ਰੋ ਲੋਕ ਨੇ ਜਿਹੜੇ ਰੋਲ ਨਿਭਾਉਂਦੇ ਨੇ, ਭੇਸ ਧਾਰਨ ਕਰਦੇ ਨੇ, ਫਿਰ ਤਾਂ ਉਹਨਾਂ ਨੇ ਵੀ ਬੇਅਦਬੀ ਕੀਤੀ ਹੋਣੀ ਹੈ। ਫਿਰ
ਨਹੀਂ ਨਹੀਂ ਦੇਖੋ ਉਹ ਵੀ ਜਿੱਦਾਂ ਕਿ ਦੁਸਹਿਰੇ ਦੀ ਗੱਲ ਚੱਲਦੀ ਆਪਣਾ ਕੀ ਚੱਲ ਝਾਕੀਆਂ ਵਗੈਰਾ ਚੱਲਦੇ ਕੋਈ ਵੀ, ਇਹ ਬਿਲਕੁਲ ਬੰਦ ਹੋਣੇ ਚਾਹੀਦੇ।
ਝਾਕੀਆਂ ਦੀ ਗੱਲ ਚੱਲਦੀ ਆ, ਨਰਾਤੇ ਚੱਲਦੀ ਆ। ਹਾਂ,
ਮੈਂ ਵੀ ਇਹਨਾਂ ਤੇ ਨਹੀਂ ਹੈ, ਇਹਨਾਂ ਤੇ ਵੀ ਜਿਹੜੀ ਮੈਂ ਕਹਿੰਦਾ ਉਹ ਜਿਹੜੇ ਕਾਨੂੰਨ ਦੀ ਇਦਾਂ ਦੀ ਉਲੰਘਣਾ ਕਰਦੇ ਨੇ ਗੁਰੂਆਂ ਪੀਰਾਂ ਦੇ, ਉਹ ਪੋਸ਼ਾਕਾਂ ਪਾ ਕੇ ਜਾਂ ਇਦਾਂ ਦੇ ਉਹ ਬਦਨਾਮ ਕਰਦੇ, ਉਹ ਚੀਜ਼ ਨੂੰ ਬੰਦ ਕਰਨਾ ਚਾਹੀਦਾ ਮੇਰੇ ਹਿਸਾਬ ਨਾਲ ਤਾਂ ਬਿਲਕੁਲ ਬੰਦ ਹੋਣਾ ਚਾਹੀਦਾ ਉਹ। ਤੇ ਜਿਵੇਂ ਕਿ ਇਹਨਾਂ ਦਾ ਕੋਈ ਵੀ ਦੁਸਹਿਰੇ ਦੇ ਟਾਈਮ ਦੇ ਪਹਿਲਾਂ ਕਰਦੇ ਨੇ ਝਾਕੀਆਂ ਜੋ ਵੀ ਕੱਢਦੇ ਨੇ, ਉਹ ਬੰਦ ਹੋਣੀਆਂ ਚਾਹੀਦੀਆਂ। ਉਹਨਾਂ ਤੇ ਵੀ ਕਾਰਵਾਈ ਦੀ ਮੈਂ ਮੰਗ ਕਰੂੰਗਾ ਵੀ ਉਹ ਬੰਦ ਹੋਣ, ਵੀ ਜਿਹੜਾ ਇਦਾਂ ਦਾ ਕੋਈ ਗੁਰੂਆਂ ਪੀਰਾਂ ਦਾ ਰੋਲ ਨਾ ਕਰ ਸਕੇ। ਉਹਨਾਂ ਦਾ ਕੋਈ ਕੌਣ ਰੋਲ ਕਰ ਸਕਦਾ? ਕੋਈ ਕਰ ਸਕਦਾ ਜੀ? ਅਸੀਂ ਉਹਨਾਂ ਦੇ ਬਰਾਬਰ ਵੀ ਨਹੀਂ, ਅਸੀਂ ਤਾਂ ਕਿਸੇ ਵਰਜ।
ਕੀ ਤੁਸੀਂ ਆਪਣੀ ਕੰਪਲੇਂਟ ਦੇ ਵਿੱਚ ਇਹ ਵੀ ਗੱਲ ਕਹੀ ਹੈ ਕਿ ਇਹਨਾਂ ਦਾ ਅਕਾਊਂਟ ਆ ਜਿਹੜਾ FACEBOOK ਤੇ ਅਕਾਊਂਟ ਹੈ ਜਾਂ INSTAGRAM ਤੇ ਵੀਡੀਓ ਪਾਉਂਦੇ ਨੇ, ਉਹਨੂੰ ਉਹਨੂੰ ਹਟਾਇਆ ਜਾਵੇ ਅੱਗੇ ਤੋਂ, ਫਿਰ ਭਵਿੱਖ ਦੇ ਵਿੱਚ ਜੇ ਗਲਤੀ ਨਾ ਕਰਨ।
ਬਿਲਕੁਲ ਬੰਦ ਹੋਣਾ ਚਾਹੀਦਾ ਜੀ। ਸਾਈਬਰ ਨੂੰ ਵੀ ਕੰਪਲੇਂਟ ਗਈ, ਇਹਨਾਂ ਦਾ ਬਿਲਕੁਲ ਬੰਦ ਹੋਏਗਾ ਪੇਜ, ਜਿਹੜੇ ਤਿੰਨਾਂ ਦੇ ਤਿੰਨਾਂ ਦੇ ਪੇਜ ਬੰਦ ਹੋਣਗੇ। ਮੈਂ ਤਾਂ ਇਹੀ ਮੰਗ ਕਰਦਾ, ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਅਸੀਂ ਕੰਮ ਕਰਾਂਗੇ ਤੇ ਮੁਕੱਦਮਾ ਦਰਜ ਕਰਾਵਾਂਗੇ ਇਹਨਾਂ ਦੇ, ਕਾਨੂੰਨ ਤੋਂ ਬਾਹਰ ਉਲੰਘਣਾ ਨਹੀਂ ਕਰਾਂਗੇ ਅਸੀਂ।
ਟੀਆਰਪੀ ਦੇ ਜ਼ਰੀਏ ਫਿਰ ਪੈਸੇ ਦੀ ਹੋੜ, ਡਾਲਰਾਂ ਦੀ ਹੋੜ, ਜਿਹੜੀ ਕਮਾਈ ਆਉਂਦੀ ਆ FACEBOOK ਤੋਂ ਆਉਂਦੀ ਆ, INSTAGRAM ਤੋਂ ਆਉਂਦੀ ਆ ਜਾਂ ਫਿਰ YouTube ਤੋਂ ਆਉਂਦੀ ਆ।
ਬਿਲਕੁਲ ਤਿੰਨੇ ਚੀਜ਼ਾਂ ਨੇ ਇਹਨਾਂ ਦੇ। ਹੁਣ ਟੀਆਰਪੀ ਘਟ ਗਈ ਸੀ ਮੇਰੇ ਸਾਲ, ਜਿਹੜੇ ਟੀਆਰਪੀ ਕਰਕੇ ਇਹਨਾਂ ਨੇ ਇਦਾਂ ਦਾ ਕੰਟੈਂਟ ਬਣਾਇਆ ਕਿ ਸਾਡੇ ਲੋਕ ਦੇਖਣ ਸਾਨੂੰ, ਉਹੀ ਇਹਨਾਂ ਦੇ ਹੁਣ ਵਿਊ ਜ਼ਿਆਦੇ ਹੋ ਗਏ ਨੇ, ਉੱਥੋਂ ਪੈਸਾ ਕੱਢਦੇ ਨੇ। YouTube ਹੋ ਗਿਆ, Facebook, Insta ਤੋਂ ਪੈਸਾ ਕੱਢਦੇ ਨੇ।
ਇਹੀ ਕਹਿ ਸਕਦੇ ਹਾਂ, ਹੋਰ ਤਾਂ ਕੋਈ ਇਹਨੂੰ ਇਨਕਮ ਹੈ ਨਹੀਂ ਮੇਰੇ ਹਿਸਾਬ ਨਾਲ ਤਾਂ। ਪਰ ਇਦਾਂ ਦੇ ਲੋਕਾਂ ਨੂੰ ਮੈਂ ਕਹਿੰਦਾ ਸ਼ਰਮ ਆਉਣੀ ਚਾਹੀਦੀ ਹੈ, ਜਿਹੜਾ ਇਦਾਂ ਦਾ ਸਾਡੇ ਮਾਤਾ ਦਾ ਜਾਂ ਕੋਈ ਗੁਰੂਆਂ ਦਾ ਰੋਲ ਕਰਦੇ ਨਾ, ਮੈਂ ਕਹਿੰਦਾ ਬਿਲਕੁਲ ਨਿੰਦਣ ਹੋ ਗਿਆ ਉਹ।
ਬਿਲਕੁਲ। ਤਾਂ ਚੰਡੀਗੜ੍ਹ ਦੇ ਵਿੱਚ ਕੰਪਲੇਂਟ ਦਿੱਤੀ ਗਈ ਆ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀ ਕਾਰਵਾਈ ਵੀ ਦੇਖਣ ਨੂੰ ਮਿਲ ਸਕਦੀ ਹੈ। ਚੰਡੀਗੜ੍ਹ ਪੁਲਿਸ ਤੋਂ ਮੰਗ ਕੀਤੀ ਹੈ ਕਿ ਪਾਇਲ ਮਲਿਕ, ਅਰਮਾਨ ਮਲਿਕ, ਕ੍ਰਿਤਿਕਾ ਮਲਿਕ ਤਿੰਨਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਵੇ, ਸਖਤ ਧਾਰਾਵਾਂ ਲੱਗਣ, I T act ਦੇ ਤਹਿਤ ਕਾਰਵਾਈ ਹੋਵੇ ਤੇ ਦੂਜਾ ਇਹਨਾਂ ਦੇ ਫੇਸਬੁੱਕ ਅਕਾਊਂਟ, ਇੰਸਟਾਗ੍ਰਾਮ ਅਕਾਊਂਟ ਤੇ ਯੂਟਿਊਬ ਅਕਾਊਂਟ ਵੀ ਬੰਦ ਕੀਤੇ ਜਾਣ ਤਾਂ ਕਿ ਭਵਿੱਖ ਦੇ ਵਿੱਚ ਅਜਿਹੀ ਗਲਤੀ ਨਾ ਕਰ ਸਕਣ। ਇਹ ਮਸਲਾ ਜਿਹੜਾ ਹੁਣ ਦਿਨ ਪਰ ਦਿਨ ਭਖਦਾ ਜਾ ਰਿਹਾ, ਵਿਵਾਦ ਹੋਰ ਵੀ ਡੂੰਘਾ ਹੁੰਦਾ ਜਾ ਰਿਹਾ। ਭਾਵੇਂ ਕਿ ਕਈ ਹਿੰਦੂ ਸੰਗਠਨ ਖੁੱਲ੍ਹ ਕੇ ਇਸ ਮਸਲੇ ਦੇ ਵਿੱਚ ਬੋਲੇ ਨੇ, ਪਰ ਇਹ ਪਹਿਲਾ ਮਾਮਲਾ ਨਹੀਂ, ਹੋਰ ਵੀ ਇਸ ਤਰ੍ਹਾਂ ਦੇ ਮਾਮਲੇ ਕਾਫੀ ਚਰਚਾ ਦੇ ਵਿੱਚ ਆਏ ਨੇ। ਹੁਣ ਇਹ ਮੰਗ ਉੱਠੀ ਆ ਕਿ ਕੋਈ ਨਾ ਕੋਈ ਕਾਨੂੰਨ ਤਾਂ ਬਣਨਾ ਚਾਹੀਦਾ, ਨਹੀਂ ਤਾਂ ਝੱਟ ਕੋਈ ਫੇਸਬੁੱਕ, ਇੰਸਟਾਗ੍ਰਾਮ ਤੇ ਬੈਠ ਜਾਂਦਾ, ਕਿਸੇ ਦਾ ਵੀ ਭੇਸ ਬਣਾ ਲੈਂਦਾ, ਚਾਹੇ ਉਹ ਸਿੱਖ ਧਰਮ ਦੇ ਨਾਲ ਸੰਬੰਧਿਤ ਹੋਵੇ ਜਾਂ ਫਿਰ ਹਿੰਦੂ ਧਰਮ ਦੇ ਨਾਲ ਸੰਬੰਧਿਤ ਹੋਵੇ, ਤਾਂ ਦੋਵਾਂ ਕੋਈ ਵੀ ਧਰਮ ਹੋਵੇ, ਕਿਸੇ ਵੀ ਧਰਮ ਦੇ ਨਾਲ ਉਹਨਾਂ ਦੀਆਂ ਭਾਵਨਾਵਾਂ ਦੇ ਨਾਲ ਖੇਡਿਆ ਜਾਂਦਾ। ਫਿਰ ਵਿਵਾਦ ਭਖਦਾ, ਧਰਨੇ ਲੱਗਦੇ ਨੇ, ਪੁਲਿਸ ਕਾਰਵਾਈ ਕਰਦੀ ਆ, ਤਾਂ ਫਿਰ ਜਿਹੜੇ ਇਨਫਲੂਐਂਸਰ ਹੁੰਦੇ ਨੇ ਤਾਂ ਫਿਰ ਉਹ ਮਾਫੀ ਮੰਗ ਲੈਂਦੇ ਨੇ। ਉਹ ਕਹਿੰਦੇ ਨੇ ਕਿ ਸਾਡੇ ਤੋਂ ਜਾਣੇ ਅਣਜਾਣੇ ਦੇ ਵਿੱਚ ਗਲਤੀ ਹੋ ਗਈ, ਅਸੀਂ ਨੇ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾਉਣੀ ਸੀ, ਸਾਨੂੰ ਮਾਫ ਕਰ ਦਿੱਤਾ ਜਾਵੇ। ਬਹੁਤ ਸਾਰੀ ਚਰਚਾ ਇਹੀ ਹੈ ਕਿ ਇਹ ਲੋਕ ਟੀ ਆਰ ਪੀ ਦੇ ਲਈ, ਫੇਮ ਦੇ ਲਈ, ਆਪਣੇ ਲਾਈਕ ਵਧਾਉਣ ਦੇ ਲਈ ਅਜਿਹਾ ਕੁਝ ਕਰਦੇ ਨੇ ਤੇ ਬਾਅਦ ਵਿੱਚ ਮਾਫੀ ਮੰਗ ਲੈਂਦੇ ਨੇ। ਪਰ ਹੁਣ ਜਿਸ ਤਰੀਕੇ ਦੇ ਨਾਲ ਸੰਗਰੂਰ ਦੇ ਅਦਾਲਤ ਦੇ ਵਿੱਚ ਵੀ ਕੇਸ ਪਹੁੰਚ ਗਿਆ ਤੇ ਦੂਜਾ ਚੰਡੀਗੜ੍ਹ ਦੇ ਪੁਲਿਸ ਦੇ ਕੋਲ ਸ਼ਿਕਾਇਤ ਪਹੁੰਚ ਗਿਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਮੁਸੀਬਤਾਂ ਨੇ ਪਾਇਲ ਮਲਿਕ ਦੀਆਂ, ਉਹਨਾਂ ਦੇ ਪਰਿਵਾਰ ਦੀਆਂ, ਜਿਹੜੀਆਂ ਵੱਧਦੀਆਂ ਹੋਈਆਂ ਨਜ਼ਰ ਆ ਸਕਦੀਆਂ ਨੇ। ਤਾਂ ਸਖਤ ਕਾਰਵਾਈ ਹੋ ਸਕਦੀ ਹੈ, ਸਖਤ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਜਿਹੜਾ ਚੰਡੀਗੜ੍ਹ ਪੁਲਿਸ ਕਰ ਸਕਦੀ ਹੈ। ਜੇਕਰ ਮਾਮਲਾ ਦਰਜ ਹੁੰਦਾ ਤਾਂ ਹੋ ਸਕਦਾ ਕਿ ਗ੍ਰਿਫਤਾਰੀ ਵੱਲ ਵੀ ਕਦਮ ਚੰਡੀਗੜ੍ਹ ਪੁਲਿਸ ਵਧਾਵੇ, ਉਹਨਾਂ ਨੂੰ ਗ੍ਰਿਫਤਾਰ ਕਰੇ ਜਾਂ ਫਿਰ ਉਹਨਾਂ ਨੂੰ ਕੋਈ ਸੰਮਣ ਜਾਰੀ ਹੋਣ ਕਿ ਤੁਸੀਂ ਕਾਰਵਾਈ ਦੇ ਦੇ ਦੌਰਾਨ ਜਾਂਚ ਦੇ ਵਿੱਚ ਸਹਿਯੋਗ ਕਰਨ ਦੇ ਲਈ ਪਹੁੰਚੋ। ਸਾਥੀ ਸ਼ਮਸ਼ੇਰ ਸਿੰਘ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਚੰਡੀਗੜ੍ਹ।